ਸਤਿ ਸ਼੍ਰੀ ਅਕਾਲ। ਅੱਜ ਮੈਂ ਤੁਹਾਨੂੰ ਦੱਸਾਂਗੀ ਆਲੂ ਦੀ ਇਹੋ ਜਿਹੀ ਸਬਜ਼ੀ ਜੋ ਸਿਰਫ ਦਸ ਮਿੰਟ ਵਿੱਚ ਬਣ ਕੇ ਤਿਆਰ ਹੋ ਜਾਂਦੀ ਤੇ ਸਵਾਦ ਇੰਨੀ ਜ਼ਿਆਦਾ ਬਣਦੀ ਹੈ ਕਿ ਤੁਸੀਂ ਉਂਗਲੀਆਂ ਹੀ ਚੱਟਦੇ ਰਹਿ ਜਾਓਗੇ। ਆਲੂ ਤਾਂ ਹਰ ਘਰ ਵਿੱਚ ਬਣਦੇ ਆ। ਅੱਜ ਤੁਹਾਨੂੰ ਦੱਸਾਂਗੀ ਇੱਕ ਖਾਸ ਤਰ੍ਹਾਂ ਦਾ ਤੜਕਾ ਜਿਹੜਾ ਸਧਾਰਨ ਜਿਹੀ ਸਬਜ਼ੀ ਨੂੰ ਬਣਾ ਦੇਵੇਗਾ ਮਜ਼ੇਦਾਰ, ਬਿਲਕੁਲ ਰੈਸਟੋਰੈਂਟ ਸਟਾਈਲ ਵਿੱਚ। ਤਾਂ ਚਲੋ ਦੇਰ ਨਾ ਕਰੀਏ, ਸ਼ੁਰੂ ਕਰੀਏ ਇੱਕ ਮਜ਼ੇਦਾਰ ਰਸੋਈ ਦਾ ਸਫ਼ਰ ਤੇ ਬਣਾ ਕੇ ਤਿਆਰ ਕਰੀਏ ਆਲੂ ਦੀ ਸਬਜ਼ੀ। ਆਲੂਆਂ ਨੂੰ ਅਸੀਂ ਛਿੱਲ ਕੇ ਰੱਖ ਲਿਆ ਹੈ, ਹੁਣ ਇਹਨਾਂ ਨੂੰ ਕੱਟ ਲੈਂਦੇ ਆ। ਇਸ ਤਰ੍ਹਾਂ ਤੁਸੀਂ ਇਹਦੇ ਛੋਟੇ ਛੋਟੇ ਪੀਸ ਬਣਾ ਲੈਣੇ ਆ। ਹੁਣ ਸਾਰੇ ਆਲੂਆਂ ਨੂੰ ਅਸੀਂ ਕੱਟ ਕੇ ਰੱਖ ਲੈਂਦੇ ਆ। ਆਲੂ ਤਾਂ ਕੱਟ ਲਏ ਆ, ਹੁਣ ਇਹਦੇ ਵਿੱਚ ਰੱਖ ਦਿੰਦੇ ਆ ਪਾਣੀ ਪਾ ਕੇ। ਪਾਣੀ ਪਾ ਕੇ ਇਸ ਲਈ ਰੱਖਣਾ ਹੈ ਕਿ ਸਾਨੂੰ ਥੋੜ੍ਹੇ ਟਾਈਮ ਬਾਅਦ ਇਹਦਾ ਇਸਤੇਮਾਲ ਕਰਨਾ, ਜਦ ਤੱਕ ਤੁਹਾਨੂੰ ਪਤਾ ਹੀ ਹੈ ਕਾਲੇ ਫਿਰ ਜਾਂਦੇ ਬਹੁਤ ਜਲਦੀ ਹੈ। ਪਹਿਲਾਂ ਅਸੀਂ ਤੜਕਾ ਲਾਣਾ, ਉਸ ਤੋਂ ਬਾਅਦ ਇਹ ਆਲੂ ਅਸੀਂ ਭੁੰਨਾਂਗੇ ਹੈ। ਇਸ ਲਈ ਤੁਸੀਂ ਇਹਨਾਂ ਨੂੰ ਪਾਣੀ ਪਾ ਕੇ ਰੱਖ ਦੇਣਾ ਹੈ, ਜਾਂ ਤੁਸੀਂ ਬਾਅਦ ਵਿੱਚ ਜਦੇ ਕਿ ਦੀ ਕਟਿੰਗ ਕਰਨੀ ਹੈ ਜਦ ਤੜਕਾ ਲਾਣਾ ਹੈ। ਤੜਕੇ ਦੇ ਲਈ ਪੈਨ ਲੈ ਲਿਆ, ਇਹਦੇ ਵਿੱਚ ਪਾ ਲੈਂਦੇ ਆ ਸਰ੍ਹੋਂ ਦਾ ਤੇਲ। ਬਸ ਬਿਲਕੁਲ ਥੋੜ੍ਹਾ ਜਿਹਾ ਹੀ ਤੇਲ ਪਾਣਾ ਹੈ। ਇਸ ਤਰ੍ਹਾਂ ਪੈਨ ਨੂੰ ਸਾਰੇ ਨੂੰ ਆਲਾ ਦੁਆਲਾ ਘੁਮਾ ਦੇਣਾ ਹੈ। ਤੇਲ ਗਰਮ ਹੋ ਗਿਆ, ਇਹਦੇ ਵਿੱਚ ਰੱਖ ਦਿੰਦੇ ਆ ਟਮਾਟਰ। ਇਸ ਆਲੂ ਦੀ ਸਬਜ਼ੀ ਵਿੱਚ ਥੋੜ੍ਹੇ ਜਿਹੇ ਟਮਾਟਰ ਜ਼ਿਆਦਾ ਯੂਜ਼ ਹੁੰਦੇ ਆ, ਇਸ ਲਈ ਮੈਂ ਤਿੰਨ ਟਮਾਟਰ ਲਏ ਆ। ਟਮਾਟਰਾਂ ਦੇ ਤੁਸੀਂ ਦੋ ਪੀਸ ਗੱਭੇ ਦੇ ਕਰ ਲਓ, ਇਸ ਤਰ੍ਹਾਂ ਤੁਸੀਂ ਵੇਖ ਕਰ ਲਓ ਹੈ। ਹੁਣ ਇਹਦੇ 'ਚ ਪਾ ਦਿੰਦੇ ਅਸੀਂ ਲਸਣ, ਹਰੀਆਂ ਮਿਰਚਾਂ, ਤਿੰਨ ਚਾਰ ਹਰੀਆਂ ਮਿਰਚਾਂ ਲਈਆਂ। ਉਸ ਤੋਂ ਬਾਅਦ ਇੱਕ ਲਿਆ ਏ ਪਿਆਜ਼, ਪਿਆਜ਼ ਨੂੰ ਇਸ ਤਰ੍ਹਾਂ ਲੰਬਾ ਲੰਬਾ ਕੱਟ ਲੈਣਾ ਹੈ। ਹੁਣ ਤੁਸੀਂ ਇਹਨਾਂ ਨੂੰ ਚੰਗ ਚੰਗੀ ਤਰ੍ਹਾਂ ਭੁੰਨ ਲੈਣਾ।
ਜਦੋਂ ਵੀ ਸਾਨੂੰ ਭੁੱਖ ਲੱਗਦੀ ਹੈ, ਸਭ ਤੋਂ ਪਹਿਲਾਂ ਯਾਦ ਆਉਂਦਾ ਹੈ ਆਲੂ ਪੂਰੀ। ਆਲੂ ਤਾਂ ਤੁਸੀਂ ਹਜ਼ਾਰਾਂ ਵਾਰ ਬਣਾਏ ਹੋਣੇ ਆ, ਅੱਜ ਤੱਕ ਤੁਸੀਂ ਇਸ ਤਰੀਕੇ ਨਾਲ ਕਦੇ ਨਹੀਂ ਬਣਾਏ ਹੋਣੇ। ਅੱਜ ਮੈਂ ਤੁਹਾਨੂੰ ਦੱਸਦੀ ਹੈ ਇੱਕ ਖਾਸ ਤਰ੍ਹਾਂ ਦਾ ਤਰੀਕਾ ਆਲੂ ਬਣਾਉਣ ਦਾ ਰਾਜ। ਜਦ ਇੱਕ ਸਾਈਡ ਤੋਂ ਭੁੱਜ ਜਾਂਦੇ ਆ, ਉਸ ਤੋਂ ਬਾਅਦ ਤੁਸੀਂ ਇਹਨਾਂ ਨੂੰ ਟਮਾਟਰਾਂ ਨੂੰ ਪਲਟਾ ਲੈਣਾ ਹੈ। ਕੜਛੀ ਨਾਲ ਕਰ ਲਓ ਹੈ ਜਾਂ ਇਸ ਤਰ੍ਹਾਂ ਚਿਮਟਾ ਲੈ ਕੇ ਉਹਦੇ ਨਾਲ ਪਲਟਾ ਲਓ। ਜੇ ਇਸ ਆਲੂ ਦੀ ਸਬਜ਼ੀ ਤੁਸੀਂ ਵੀ ਬਣਾਉਣੀ ਹੈ ਤਾਂ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਇਸ ਵਿੱਚ ਮੈਂ ਤੁਹਾਨੂੰ ਇੱਦਾਂ ਦੇ ਕਈ ਟਿਪਸ ਦੱਸੂਗੀ ਹੈ ਜਿਹਦੇ ਨਾਲ ਆਲੂ ਦੀ ਸਬਜ਼ੀ ਸਵਾਦ ਬਣਦੀ ਹੈ। ਤੜਕਾ ਸਾਡਾ ਭੁੱਜ ਕੇ ਤਿਆਰ ਹੈ। ਕਰਦੇ ਆ ਗੈਸ ਬੰਦ ਤੇ ਇਹਨੂੰ ਪੈਨ ਤੋਂ ਬਾਹਰ ਨਿਕਾਲ ਦਿੰਦੇ ਆ। ਜਦ ਤੱਕ ਸਾਡਾ ਉਧਰ ਤੜਕਾ ਠੰਡਾ ਹੁੰਦਾ ਹੈ, ਅਸੀਂ ਦੁਬਾਰਾ ਉਸੇ ਪੈਨ ਵਿੱਚ ਬਿਲਕੁਲ ਫੇਰ ਥੋੜ੍ਹਾ ਜਿਹਾ ਤੇਲ ਲੈਣਾ ਹੈ, ਜ਼ਿਆਦਾ ਤੇਲ ਨਹੀਂ। ਇਸ ਤਰ੍ਹਾਂ ਪਹਿਲਾਂ ਥੋੜ੍ਹਾ ਜਿਹਾ ਪਾਇਆ ਤਾਂ ਦੋ ਤੋਂ ਤਿੰਨ ਚਮਚੇ ਤੇ ਬਾਅਦ ਵਿੱਚ ਉਸੇ ਤਰ੍ਹਾਂ ਦੋ ਤੋਂ ਤਿੰਨ ਚਮਚੇ ਤੁਸੀਂ ਹੋਰ ਤੇਲ ਦੇ ਲੈ ਲੈਣੇ ਆ। ਹੁਣ ਪਾ ਦਿੰਦੇ ਵਿੱਚ ਆਲੂ। ਹੁਣ ਪਹਿਲੇ ਆਲੂਆਂ ਨੂੰ ਭੁੰਨ ਲੈਣਾ ਹੈ। ਜਿਹੜੀ ਅੱਜ ਮੈਂ ਸਬਜ਼ੀ ਬਣਾਉਣ ਲੱਗੀ ਹੈ, ਇੱਕ ਦੂਜੇ ਤਰੀਕੇ ਨਾਲ ਵੀ ਬਣਾਈ ਜਾਂਦੀ ਹੈ, ਆਲੂਆਂ ਨੂੰ ਉਬਾਲ ਕੇ। ਅੱਜ ਅਸੀਂ ਲਏ ਕੱਚੇ ਆਲੂ, ਆਲੂਆਂ ਨੂੰ ਉਬਾਲ ਕੇ ਵੀ, ਪਰ ਆਲੂਆਂ ਦੀ ਉਬਾਲੀ ਹੋਈ ਸਬਜ਼ੀ ਦਾ ਫਲੇਵਰ ਉਨਾ ਜ਼ਿਆਦਾ ਵਧੀਆ ਨਹੀਂ ਆਉਂਦਾ ਜਿੰਨਾ ਕਿ ਕੱਚੇ ਆਲੂਆਂ ਦਾ ਫਲੇਵਰ ਵਧੀਆ ਆਉਂਦਾ ਹੈ। ਜੇ ਇਹ ਸਬਜ਼ੀ ਤੁਸੀਂ ਵੀ ਬਣਾਉਣੀ ਹੈ ਤਾਂ ਕੱਚੇ ਆਲੂਆਂ ਦੀ ਹੀ ਬਣਾਉਣੀ ਹੈ। ਆਲੂਆਂ ਨੂੰ ਵੀ ਛੇ ਤੋਂ ਸੱਤ ਕੁ ਮਿੰਟ ਲੱਗੂਗੇ ਭੁੱਜਣ ਦੇ ਲਈ। ਮਿਲਦੇ ਹੁਣ ਤੁਹਾਨੂੰ ਅਸੀਂ ਛੇ ਤੋਂ ਸੱਤ ਮਿੰਟ ਬਾਅਦ। ਟਮਾਟਰ ਸਾਡੇ ਠੰਡੇ ਹੋ ਗਏ ਆ ਤੇ ਹੁਣ ਇਹਦਾ ਬਣਾ ਲੈਂਦੇ ਆ ਪੇਸਟ। ਪੇਸਟ ਬਣ ਕੇ ਸਾਡਾ ਤਿਆਰ ਹੈ। ਹੋਰ ਅਸੀਂ ਇਸ ਦੇ ਲਈ ਲਵਾਂਗੇ ਇੱਕ ਕਟੋਰੀ ਦਹੀਂ ਦੀ, ਤਾਜ਼ਾ ਦਹੀਂ ਲੈਣਾ ਹੈ। ਇਸ ਦਹੀਂ ਵਿੱਚ ਪਾ ਦੇਣਾ ਇਹ ਪੇਸਟ, ਟਮਾਟਰ ਵਾਲਾ ਪੇਸਟ ਪਾ ਦੇਣਾ ਹੈ।
ਤੇ ਘੋਲ ਕੇ ਪਾ ਦਿੰਦੇ ਆ ਥੋੜਾ ਜਿਹਾ ਪਾਣੀ। ਹੁਣ ਦਹੀਂ 'ਚ ਪਾ ਦੇਣਾ ਹੈ ਨਮਕ, ਟੇਸਟ ਦੇ ਮੁਤਾਬਕ ਪਾ ਲੈਣਾ ਹੈ ਕਿ ਜਿੰਨਾ ਕਿ ਤੁਸੀਂ ਤਿੱਖਾ ਤੇ ਫਿੱਕਾ ਖਾਣਾ ਚਾਹੁੰਦੇ ਹੋ। ਪਾ ਦਿੰਦੇ ਆ ਹਲਦੀ ਪਾਊਡਰ, ਗਰਮ ਮਸਾਲਾ, ਚੁਟਕੀ ਕੁ ਪਾਉਂਦੇ ਆ ਕਾਲੀ ਮਿਰਚ ਪਾਊਡਰ ਔਰ ਪਾ ਦਿੰਦੇ ਵਿੱਚ ਕਸਤੂਰੀ ਮੇਥੀ। ਹੁਣ ਇਹਨੂੰ ਕਰ ਦਿੰਦੇ ਆ ਮਿਕਸ। ਇੱਧਰ ਸਾਡੇ ਆਲੂ ਵੀ ਭੁੱਜ ਕੇ ਹੋ ਗਏ ਤਿਆਰ। ਇਸ ਤਰ੍ਹਾਂ ਦੇ ਹੋਣੇ ਚਾਹੀਦੇ ਆ, ਹਲਕੇ ਜਿਹੇ। ਦੇਖੋ ਤੁਸੀਂ, ਗੋਲਡਨ ਬਰਾਊਨ ਹੋ ਗਏ, ਚਾਰ ਚੁਫੇਰੇ ਤੇ ਇਹ ਭੁੱਜ ਗਏ ਹੈ। ਇਸ ਤਰ੍ਹਾਂ ਤੁਸੀਂ ਆਲੂ ਨੂੰ ਚੈੱਕ ਕਰ ਲੈਣਾ ਹੈ, ਚਮਚਾ ਲੈ ਲਓ ਜਾਂ ਚਾਕੂ ਲੈ ਲਓ, ਇਸ ਤਰ੍ਹਾਂ ਕੱਟ ਲੈਣਾ। ਦੇਖ ਸਕਦੇ ਹੋ ਨੱਬੇ ਪਰਸੈਂਟ ਸਾਡੇ ਆਲੂ ਪੱਕ ਕੇ ਤਿਆਰ ਹੈ। ਗੈਸ ਤੇ ਦੁਬਾਰਾ ਕੜਾਈ ਰੱਖ ਲਈ ਹੈ। ਹੁਣ ਇਹਦੇ ਵਿੱਚ ਪਾ ਲੈਂਦੇ ਬਿਲਕੁਲ ਥੋੜਾ ਜਿਹਾ ਤੇਲ। ਬਸ ਓਨਾ ਕੁ ਹੀ ਤੇਲ ਲਗਾਉਣਾ ਹੈ ਜਿੰਨਾ ਅਸੀਂ ਇੱਕ ਵਾਰ ਪਾਣਾ ਹੁੰਦਾ ਹੈ ਤੜਕੇ ਪਰ। ਆਪਾਂ ਤਿੰਨ ਵਾਰ ਪਾ ਲਿਆ। ਇਸ ਲਈ ਤੁਸੀਂ ਥੋੜਾ ਥੋੜਾ ਚਮਚਾ ਚਮਚਾ, ਦੋ ਦੋ ਚਮਚੇ ਨਾਲ ਹੀ ਸਬਜ਼ੀ ਬਣਾਉਣੀ ਹੈ, ਕਿ ਜੇ ਅਸੀਂ ਪਹਿਲੇ ਹੀ ਜ਼ਿਆਦਾ ਤੇਲ ਪਾ ਲਾਵਾਂਗੇ ਤਾਂ ਸਬਜ਼ੀ 'ਚ ਬਹੁਤ ਜ਼ਿਆਦਾ ਓਇਲੀ ਹੋ ਜੂਗੀ, ਜਿਸ ਦੇ ਲਈ ਖਾਣ ਨੂੰ ਬਿਲਕੁਲ ਮਨ ਨਹੀਂ ਕਰਦਾ ਤੇ ਕੋਈ ਖਾਣਾ ਪਸੰਦ ਵੀ ਨਹੀਂ ਕਰਦਾ। ਇਸ ਲਈ ਤੇਲ ਤੁਸੀਂ ਵੀ ਥੋੜ੍ਹਾ ਹੀ ਇਸਤੇਮਾਲ ਕਰਨਾ ਹੈ। ਹੁਣ ਪਾ ਦਿੰਦੇ ਇਹਦੇ ਵਿੱਚ ਸਾਬਤਾ ਧਨੀਆ। ਆਲੂ ਦੀ ਸਬਜ਼ੀ ਵਿੱਚ ਤਾਂ ਮੇਨ ਧਨੀਏ ਦਾ ਹੀ ਤੜਕਾ ਹੁੰਦਾ ਹੈ, ਇਸ ਲਈ ਧਨੀਆ ਜ਼ਰੂਰ ਪਾਣਾ ਹੈ। ਹੁਣ ਪਾ ਦਿੰਦੇ ਇਹਦੇ ਵਿੱਚ ਇੱਕ ਛੋਟਾ ਚਮਚਾ ਸਾਬਤਾ ਜੀਰਾ ਤੇ ਸੁੱਕੀਆਂ ਹੋਈਆਂ ਤਿੰਨ ਲਾਲ ਮਿਰਚਾਂ ਪਾ ਲੈਣੀਆਂ ਹੈ। ਮਿਰਚ ਵੀ ਉਸ ਹਿਸਾਬ ਨਾਲ ਹੀ ਪਾਣੀ ਹੈ ਵੀ ਪਹਿਲਾਂ ਆਪਾਂ ਹਰੀ ਮਿਰਚ ਵੀ ਪਾਈ ਹੋਈ ਹੈ ਇਹਦੇ ਵਿੱਚ, ਕੋਈ ਜ਼ਿਆਦਾ ਮਿਰਚ ਨਹੀਂ ਪਾਣੀ ਕਿ ਬਹੁਤ ਜ਼ਿਆਦਾ ਸਬਜ਼ੀ ਕੜਵੀ ਹੋ ਜਾਵੇ। ਹੁਣ ਇਹਦੇ 'ਚ ਪਾ ਦਿੰਦੇ ਆ ਪਿਆਜ਼। ਇੱਕ ਪਿਆਜ਼ ਅਸੀਂ ਪਹਿਲਾਂ ਲਿਆ ਸੀਗਾ ਤੇ ਇੱਕ ਪਿਆਜ਼ ਹੁਣ ਤੜਕੇ ਤੇ ਪਾ ਲੈਣਾ ਹੈ। ਤੜਕੇ ਨੂੰ ਵੀ ਲੈਂਦੇ ਆ ਭੁੰਨ। ਤੜਕਾ ਗਿਆ ਸਾਡਾ ਭੁੱਜ। ਹੁਣ ਇਹਦੇ 'ਚ ਪਾ ਦਿੰਦੇ ਅਸੀਂ ਦਹੀਂ।
ਥੋੜਾ ਜਿਹਾ ਪਾ ਦਿੰਦੇ ਆ ਪਾਣੀ। ਗੈਸ ਬਿਲਕੁਲ ਲੋ ਕਰਕੇ ਹੀ ਤੁਸੀਂ ਇਹ ਦਹੀਂ ਪਾਣਾ ਹੈ। ਜੇ ਜ਼ਿਆਦਾ ਉਹਨੂੰ ਫੁੱਲ ਆਂਚ ਤੇ ਪਕਾਵਾਂਗੇ ਤਾਂ ਦਹੀਂ ਨਾ ਫੁੱਟ ਜਾਣਾ ਹੈ, ਕਿ ਇਹਦੇ ਵਿੱਚ ਟਮਾਟਰ ਵੀ ਆਪਾਂ ਪਾਏ ਹੋਏ ਹੈ, ਟਮਾਟਰ ਵੀ ਹੈ ਜ਼ਿਆਦਾ ਹੈ, ਇਸ ਲਈ ਗੈਸ ਬਿਲਕੁਲ ਲੋ ਕਰ ਲੈਣਾ। ਲੋ ਕਰਕੇ ਤੁਸੀਂ ਇਹਨੂੰ ਇਸ ਤਰ੍ਹਾਂ ਲਗਾਤਾਰ ਪਹਿਲਾਂ ਦੋ ਕੁ ਮਿੰਟ ਪਕਾਉਣਾ ਹੈ ਦਹੀਂ ਨੂੰ। ਬਾਅਦ ਚੋਂ ਬੇਸ਼ੱਕ ਤੁਸੀਂ ਇਹਨੂੰ ਢੱਕ ਕੇ ਪਕਾ ਲੈਣਾ, ਪਰ ਗੈਸ ਬਿਲਕੁਲ ਲੋ ਹੀ ਰੱਖਣਾ ਹੈ। ਜਦ ਹੁਣ ਇੱਕ ਖਾਲੀ ਕੌਲੀ ਲਵਾਂਗੇ, ਉਹਦੇ 'ਚ ਪਾ ਦੇਵਾਂਗੇ ਹੈ ਲਾਲ ਮਿਰਚ ਪਾਊਡਰ, ਬਿਲਕੁਲ ਥੋੜਾ ਜਿਹਾ, ਕਿ ਆਪਾਂ ਪਹਿਲਾਂ ਵੀ ਮਿਰਚ ਪਾਈ ਹੋਈ ਹੈ। ਤੇ ਹੁਣ ਪਾਵਾਂਗੇ ਹੈ ਦੇਗੀ ਮਿਰਚ। ਦੇਗੀ ਮਿਰਚ ਨਾਲ ਕਲਰ ਬਹੁਤ ਹੀ ਵਧੀਆ ਆਉਂਦਾ ਹੈ। ਇਹ ਛੋਟੀ ਜਿਹੀ ਟ੍ਰਿਕ ਹੈ, ਇਹ ਤੁਸੀਂ ਪਾਣਾ ਹੈ ਐਂਡ ਵਿੱਚ, ਦੋਹੇ ਲਾਲ ਮਿਰਚ, ਦੇਗੀ ਤੇ ਥੋੜੀ ਜਿਹੀ ਕੌੜੀ ਲਾਲ ਮਿਰਚ। ਇਹਦਾ ਬਣਾਉਣਾ ਹੈ ਘੋਲ। ਥੋੜਾ ਜਿਹਾ ਪਾ ਲੈਣਾ ਪਾਣੀ। ਇਸ ਤਰ੍ਹਾਂ ਤੁਸੀਂ ਘੋਲ ਬਣਾ ਲੈਣਾ ਹੈ। ਫਿਰ ਦੇਖਿਓ ਸਬਜ਼ੀ ਦਾ ਕਲਰ ਕਿੰਨਾ ਵਧੀਆ ਆਉਂਦਾ ਹੈ। ਥੋੜਾ ਜਿਹਾ ਪਾਣੀ ਹੋਰ ਪਾ ਲੈਂਦੇ ਆ। ਦੋ ਕੁ ਮਿੰਟ ਹੋ ਗਏ ਆ ਤੜਕੇ ਨੂੰ ਰੱਖੇ ਹੋਏ। ਤੜਕਾ ਵੀ ਸਾਡਾ ਬਿਲਕੁਲ ਭੁੱਜ ਕੇ ਐਨ ਤਿਆਰ ਹੈ। ਬਸ ਦਹੀਂ ਭੁੰਨਣਾ ਕਿ ਦਹੀਂ ਚੋਂ ਕੱਚੇਪਨ ਦਾ ਫਲੇਵਰ ਨਾ ਆਵਾ, ਇਸ ਲਈ ਤੁਸੀਂ ਇਹਨੂੰ ਦੋ ਤੋਂ ਤਿੰਨ ਮਿੰਟ ਪਕਾ ਲੈਣਾ ਢੱਕ ਕੇ। ਹੁਣ ਇਹਦੇ ਵਿੱਚ ਪਾ ਦਿੰਦੇ ਆ ਆਲੂ। ਤੇ ਨਾਲ ਹੀ ਪਾ ਦਿੰਦੇ ਆ ਜਿਹੜਾ ਆਪਾਂ ਲਾਲ ਮਿਰਚ ਦਾ ਉਹ ਬਣਾਇਆ ਸੀਗਾ ਪੇਸਟ, ਉਹ ਪਾ ਦੇਣਾ ਹੈ। ਆਪਾਂ ਜਿਹੜੀ ਇਹ ਆਲੂ ਦੀ ਸਬਜ਼ੀ ਬਣਾਉਣੀ ਹੈ, ਸੁੱਕੀ ਤਾਂ ਨਹੀਂ ਬਣਾਉਣੀ ਹੈ, ਬਸ ਹਲਕੀ ਜਿਹੀ ਇਹਦੇ 'ਚ ਅਸੀਂ ਗ੍ਰੇਵੀ ਰੱਖਾਂਗੇ। ਇਸ ਲਈ ਤੁਸੀਂ ਥੋੜਾ ਜਿਹਾ ਪਾਣੀ ਲਾ ਦੇਣਾ, ਆਪਣੇ ਹਿਸਾਬ ਨਾਲ ਲਾਣਾ ਹੈ, ਕਿੰਨੀ ਕੁ ਗਾੜੀ ਜਾਂ ਪਤਲੀ ਖਾਣਾ ਪਸੰਦ ਕਰਦੇ ਹੋ, ਕਿ ਆਲੂ ਨਾਲ ਵੀ ਕਾਫੀ ਪਾਣੀ ਸੋਕਣਾ ਹੈ, ਇਸ ਲਈ ਅਸੀਂ ਇੱਕ ਗਲਾਸ ਪਾਣੀ ਦਾ ਪਾਵਾਂਗੇ।
ਪਾਣੀ ਲਾ ਕੇ ਹੁਣ ਇਹਨੂੰ ਅਸੀਂ ਢੱਕ ਦਿੰਦੇ ਆ ਫਿਰ ਦੁਬਾਰਾ ਤੇ ਪੰਜ ਮਿੰਟ ਗ੍ਰੇਵੀ ਨੂੰ ਪਕਾ ਲੈਂਦੇ ਆ। ਬਣ ਕੇ ਤਿਆਰ ਹੈ ਸਾਡੀ ਆਲੂ ਦੀ ਨਵੇਂ ਤਰੀਕੇ ਦੇ ਨਾਲ ਸਬਜ਼ੀ। ਬਸ ਇਸ ਤਰੀਕੇ ਦੇ ਨਾਲ ਤੁਸੀਂ ਵੀ ਬਣਾ ਸਕਦੇ ਹੋ, ਬਹੁਤ ਹੀ ਜ਼ਿਆਦਾ ਵਧੀਆ ਬਣਦਾ, ਇੱਕ ਅਲੱਗ ਤਰੀਕਾ ਇਹ ਸਬਜ਼ੀ ਬਣਾਉਣ ਦਾ। ਇਸ ਦੀ ਗ੍ਰੇਵੀ ਅਸੀਂ ਬਹੁਤੀ ਗਾੜ੍ਹੀ ਨਹੀਂ ਕੀਤੀ, ਬਸ ਇੰਨੀ ਕੁ ਰੱਖੀ ਹੈ, ਹਲਕੀ ਜਿਹੀ ਇਹਦੇ ਵਿੱਚ ਗ੍ਰੇਵੀ। ਜੇ ਤੁਸੀਂ ਬਿਲਕੁਲ ਸੁੱਕੇ ਖਾਣਾ ਚਾਹੁੰਦੇ ਹੋ ਤਾਂ ਇਹਦੇ ਵਿੱਚ ਪਾਣੀ ਦਾ ਇਸਤੇਮਾਲ ਨਾ ਕਰਿਓ। ਜਿਹੜਾ ਆਪਾਂ ਦਹੀਂ ਹੈਗਾ, ਦਹੀਂ ਦੇ ਵਿੱਚ ਤੁਸੀਂ ਇਹਨੂੰ ਆਲੂਆਂ ਨੂੰ ਪਕਾ ਲੈਣਾ ਹੈ। ਜੇ ਇਸ ਤਰ੍ਹਾਂ ਖਾਣੀ ਹੈ ਤਾਂ ਇੱਕ ਗਲਾਸ ਪਾਣੀ ਦਾ ਲਾ ਲੈਣਾ ਹੈ। ਹੁਣ ਤੁਸੀਂ ਇਸ ਸਬਜ਼ੀ ਨੂੰ ਪਰੌਂਠੇ ਦੇ ਨਾਲ ਖਾਓ ਆ, ਪੂਰੀਆਂ ਦੇ ਨਾਲ, ਚੌਲਾਂ ਦੇ ਨਾਲ, ਬਹੁਤ ਹੀ ਵਧੀਆ ਬਣੀ ਹੈ ਤੇ ਸਵਾਦ ਵੀ ਉਨੀ ਹੀ ਜ਼ਿਆਦਾ ਬਣੀ ਹੈ। ਜੇ ਹਜੇ ਤੱਕ ਤੁਸੀਂ ਮੇਰੇ ਚੈਨਲ HK Punjabi kitchen ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਸ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਇੱਕ ਕਮੈਂਟ ਤੇ ਸ਼ੇਅਰ ਲਾਈਕ ਵੀ ਜ਼ਰੂਰ ਕਰਿਆ ਕਰਿਓ ਕਿ ਇੱਕ ਵੀਡੀਓ ਬਣਾਉਣ ਨੂੰ ਕਾਫੀ ਮਿਹਨਤ ਹੁੰਦੀ ਹੈ। ਮੈਂ ਤੁਹਾਨੂੰ ਅਲੱਗ-ਅਲੱਗ ਤਰ੍ਹਾਂ ਦੀਆਂ ਸਬਜ਼ੀਆਂ ਜਿਹੜੀਆਂ ਹੈਗੀਆਂ ਬਣਾ ਕੇ ਦੱਸਦੀ ਹੈ ਕਿ ਇੱਕ ਸਬਜ਼ੀ ਨੂੰ ਅਸੀਂ ਕਿਸ ਤਰ੍ਹਾਂ ਬਣਾ ਸਕਦੇ ਹਾਂ ਅਲੱਗ ਫਲੇਵਰ ਦੀ। ਇੱਕ ਵਾਰੀ ਇਹਨੂੰ ਤੁਸੀਂ ਟਰਾਈ ਜ਼ਰੂਰ ਕਰਿਓ ਤੇ ਵੀਡੀਓ ਨੂੰ ਵੱਧ ਤੇ ਵੱਧ ਸ਼ੇਅਰ ਕਰਿਓ ਤੇ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ ਜੇ ਤੁਸੀਂ ਸਬਜ਼ੀ ਬਣਾਉਂਦੇ ਆ ਤੁਹਾਨੂੰ ਇਹਦਾ ਫਲੇਵਰ ਕਿਸ ਤਰ੍ਹਾਂ ਦਾ ਲੱਗਿਆ। ਮੈਂ ਵੀਡੀਓ ਬਣਾਉਂਦੀ ਹੈ, ਸਿਰਫ ਮੇਰੀ ਆਵਾਜ਼ ਹੀ ਹੁੰਦੀ ਹੈ। ਅੱਜ ਮੈਂ ਕੋਸ਼ਿਸ਼ ਕੀਤੀ ਹੈ ਕਿ ਮੈਂ ਸਾਹਮਣਾ ਫੇਸ ਤੋਂ ਤੁਹਾਨੂੰ ਵੀਡੀਓ ਬਣਾਵਾਂ। ਥੋੜ੍ਹਾ ਜਿਹਾ ਮੈਨੂੰ ਲੱਗਿਆ ਅੱਜ ਮੈਂ ਕਿ ਕੈਮਰੇ ਦੇ ਸਾਹਮਣੇ ਨਹੀਂ ਆਉਂਦੀ ਹੈ, ਥੋੜ੍ਹਾ ਜਿਹਾ ਬੋਲਣ ਵਿੱਚ ਵੀ ਮੈਨੂੰ ਥੋੜ੍ਹਾ ਜਿਹਾ ਹਿਚਕਿਚਾਹਟ ਜਿਹੀ ਲੱਗੀ ਹੈ। ਜੇ ਤੁਹਾਨੂੰ ਇਸ ਤਰ੍ਹਾਂ ਮੇਰੀ ਵੀਡੀਓ ਪਸੰਦ ਆਉਂਦੀ ਹੈ ਤਾਂ ਮੈਂ ਕੈਮਰੇ ਦੇ ਸਾਹਮਣੇ ਆ ਕੇ ਤੁਹਾਨੂੰ ਹੁਣ ਮਿਲਦੇ ਹਾਂ ਅਸੀਂ ਤੁਹਾਨੂੰ ਅਗਲੀ ਵੀਡੀਓ ਵਿੱਚ।